ਉਹਨਾਂ ਤੋਂ ਹੁੰਦਾ ਕਰਿਆ ਜਾ ਰਿਹਾ। ਪਰ ਮੈਂ ਧੰਨਵਾਦੀ ਹਾਂ ਪੰਜਾਬ ਦੇ ਨੌਜਵਾਨਾਂ ਦਾ, ਜਿਨ੍ਹਾਂ ਨੇ ਛਾਤੀ 'ਚ ਲਾਠੀਆਂ ਖਾ ਕੇ, ਛਾਤੀਆਂ ਦੇ ਪਾਣੀ ਦੀਆਂ ਬੁਛਾੜਾਂ ਖਾ ਕੇ ਦਿੱਲੀ ਜਾ ਕੇ ਝੰਡਾ ਗੱਡਿਆ ਮੋਦੀ ਸਾਹਿਬ ਅੱਗੇ ਮੰਗ ਰੱਖਣ। ਅਡਾਨੀ ਅੰਬਾਨੀਆਂ ਨੂੰ ਐਡੀ ਰਾਹਤ ਨਾ ਦਿਓ, ਰਾਹਤ ਦਿਓ ਉਹਨਾਂ ਦੀ ਵੱਖਰੀ ਗੱਲ। ਕਿਸਾਨ ਅਹਿਮਦ ਸ਼ਾਹ ਅਬਦਾਲੀ ਉਹਨਾਂ ਦੇ ਨਾਲ, ਮੁਗਲਾਂ ਦੇ ਨਾਲ। ਔਰ ਮੈਂ ਪੁੱਛਣਾ ਚਾਹੁੰਦਾ ਮੋਦੀ ਸਾਹਿਬ, ਇਹ ਆਜ਼ਾਦ ਹਿੰਦੁਸਤਾਨ ਆ,
ਇਹ ਸਿਆਸਤ ਲੱਗਦਾ, ਸਿਆਸਤ ਕਰ ਰਹੇ ਹੈ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਆਪ ਹੈ।
ਇਹ ਤਾਂ ਹਮੇਸ਼ਾ ਹੀ ਡਰਾਮੇਬਾਜ਼ੀ ਕਰਦੇ ਨੇ। ਕੋਈ ਕਿਸਾਨ ਨੂੰ ਆਪਣੇ ਦੇਸ਼ ਹੀ ਜਲੀਲ ਕੀਤਾ ਜਾ ਰਿਹਾ ਹੈ, ਉਹ ਵੀ ਆਪਣੀਆਂ ਮੰਗਾਂ ਮੰਗਣ ਵਾਸਤੇ ਜਾ ਰਹੇ ਨੇ। ਮੈਂ ਸਮਝਦਾ ਕਿ ਹਰਿਆਣਾ ਸਰਕਾਰ ਨੇ ਜੋ ਕਹਿਰ ਕੀਤਾ, ਸਾਡੇ ਨੌਜਵਾਨਾਂ ਤੇ ਲਾਠੀਆਂ ਚਲਾਈਆਂ ਨੇ, ਸਾਡੇ ਕਿਸਾਨ ਤੇ ਬੰਦੂਕਾਂ ਮਾਰੀਆਂ ਨੇ ਪਾਣੀ ਦੀਆਂ, ਇਹ ਕਾਲਾ ਇਤਿਹਾਸ ਲਿਖਿਆ ਜਾਏਗਾ ਆਉਣ ਵਾਲੇ ਇਤਿਹਾਸ 'ਚ। ਤਾਰ ਕਤਲ ਦੇ ਮਾਮਲੇ ਕਰੀਏ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਔਲਾਦ ਨੇ, ਸ਼ਹੀਦ ਊਧਮ ਸਿੰਘ ਦੀ ਔਲਾਦ ਨੇ, ਜਿਨ੍ਹਾਂ ਦੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦੇ ਰੱਸਿਆਂ ਤੋਂ ਨਹੀਂ ਡਰਦੇ। ਹਮੇਸ਼ਾ ਹੀ ਡਰਾਮੇਬਾਜ਼ੀ ਕਰਦੇ ਨੇ। ਕੋਈ ਚਾਰ ਗਾਉਣ ਵਾਲੇ ਇੱਧਰੋਂ ਇਕੱਠੇ ਕਰ ਲਏ, ਕੋਈ ਡਰਾਮੇ ਵਾਲੇ ਇਕੱਠੇ ਕਰ ਲਏ, ਕੋਈ ਇੱਧਰੋਂ ਇਕੱਠੇ। ਮੈਂ ਕਹਿੰਦਾ ਸਾਰੇ ਆਉਣ, ਪਰ ਕਿਸੇ ਸਟੈਂਡ ਤੇ ਤਾਂ ਖੜਨ।
ਨਾਭਾ ਵਿਖੇ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਕੇਂਦਰ ਦੀ ਮੋਦੀ ਸਰਕਾਰ ਤੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਤੇ ਗੱਭਰੂਆਂ ਨੂੰ ਅੱਜ ਨਹੀਂ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪੰਜਾਬ ਦੇ ਨੌਜਵਾਨਾਂ ਨੇ ਅਹਿਮਦ ਸ਼ਾਹ ਅਬਦਾਲੀ ਅਤੇ ਮੁਗਲਾਂ ਦੇ ਨਾਲ ਵੀ ਜੰਗ ਲੜੀ ਹੈ ਤੇ ਦਿੱਲੀ ਕੂਚ ਕੀਤਾ ਹੈ। ਪੰਜਾਬ ਦੇ ਕਿਸਾਨਾਂ ਨੇ ਸੱਤਰ ਫੀਸਦੀ ਲੋਕਾਂ ਦਾ ਢਿੱਡ ਭਰਿਆ, ਉਹਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਵੀ ਜ਼ਲੀਲ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਹਰਿਆਣਾ ਸਰਕਾਰ ਨੇ ਜੋ ਪੰਜਾਬ ਦੇ ਕਿਸਾਨਾਂ ਤੇ ਜ਼ੁਲਮ ਕੀਤਾ ਹੈ, ਡੰਡੇ ਵਰਾਏ ਨੇ ਤੇ ਪਾਣੀ ਦੀਆਂ ਬੁਛਾਰਾਂ ਨਾਲ ਉਹਨਾਂ ਤੇ ਹਮਲਾ ਕੀਤਾ ਹੈ, ਇਹ ਇਤਿਹਾਸ ਵਿੱਚ ਕਾਲੇ ਪੈਚ ਇਹ ਇਤਿਹਾਸ ਦੇ ਕਾਲੇ ਅੱਖਰਾਂ ਵਿੱਚ ਲਿਖਿਆ ਜਾਵੇਗਾ। ਉਹਨਾਂ ਕਿਹਾ ਕਿ ਅਡਾਨੀਆਂ ਅੰਬਾਨੀਆਂ ਨੂੰ ਰਾਹਤ ਦੇਵੇ, ਪਰ ਕਿਸਾਨੀਆਂ ਨੂੰ ਮਾਰ ਕੇ ਨਹੀਂ। ਹਰਿਆਣਾ ਸਰਕਾਰ ਨੇ ਕਿਸਾਨਾਂ ਤੇ ਜੋ ਜ਼ੁਲਮ ਕੀਤਾ ਹੈ, ਉਹ ਨਿੰਦਣਯੋਗ ਹੈ।
ਉਹ ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਗੱਭਰੂਆਂ ਨੂੰ ਅੱਜ ਨਹੀਂ, ਦੇਸ਼ ਦੀ ਆਜ਼ਾਦੀ ਤੋਂ ਪਹਿਲ ਪਹਿਲਾਂ ਵੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਔਰ ਭਾਵੇਂ ਅਹਿਮਦ ਸ਼ਾਹ ਅਬਦਾਲੀ ਹੋਵੇ, ਉਹਦੇ ਨਾਲ ਵੀ ਲੜਾਈ ਲੜੀ ਪੰਜਾਬ ਦੇ ਨੌਜਵਾਨ ਨੇ, ਭਾਵੇਂ ਮੁਗਲਾਂ ਦਾ ਰਾਜ ਹੋਇਆ, ਉਹਨਾਂ ਨੇ ਵੀ ਲੜਾਈ ਲੜੀ, ਦਿੱਲੀ ਕੂਚ ਕੀਤਾ। ਔਰ ਮੈਨੂੰ ਅਫਸੋਸ ਇਸ ਗੱਲ ਦਾ ਹੈ, ਜਿਸ ਪੰਜਾਬ ਦੇ ਨੌਜਵਾਨ ਨੇ ਸੱਤਰ ਫੀਸਦੀ ਆਜ਼ਾਦੀ 'ਚ ਹਿੱਸਾ ਪਾਇਆ ਹੋਵੇ, ਫਾਂਸੀ ਦੇ ਰੱਸਿਆਂ ਨੂੰ ਚੁੰਮ ਚੁੰਮ ਕੇ ਆਜ਼ਾਦੀ ਦੀ ਨੀਂਹ ਰੱਖੀ ਹੋਵੇ, ਔਰ ਜਿਸ ਕਿਸਾਨ ਨੇ ਪੰਜਾਬ ਦੇ ਨੇ ਸੱਤਰ ਫੀਸਦੀ ਆਜ਼ਾਦੀ ਤੋਂ ਬਾਅਦ ਭੁੱਖੇ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਭਰਿਆ ਹੋਵੇ, ਅੱਜ ਉਸ ਕਿਸਾਨ ਨੂੰ ਆਪਣੇ ਦੇਸ਼ ਹੀ ਜਲੀਲ ਕੀਤਾ ਜਾ ਰਿਹਾ ਹੈ। ਉਹ ਵੀ ਆਪਣੀਆਂ ਮੰਗਾਂ ਮੰਗਣ ਵਾਸਤੇ ਜਾ ਰਹੇ ਨੇ, ਆਪਣੀ ਅਰਜ਼ ਲੈ ਕੇ ਜਾ ਰਹੇ ਨੇ, ਆਪਣੇ ਦੁੱਖੜੇ ਲੈ ਕੇ ਜਾ ਰਹੇ ਨੇ ਵੀ ਤੁਸੀਂ ਕਾਲੇ ਕਾਨੂੰਨ ਵਾਪਸ ਕਰੋ। ਮੈਂ ਸਮਝਦਾ ਕਿ ਹਰਿਆਣਾ ਸਰਕਾਰ ਨੇ ਜੋ ਕਹਿਰ ਕੀਤਾ, ਸਾਡੇ ਨੌਜਵਾਨਾਂ ਤੇ ਲਾਠੀਆਂ ਚਲਾਈਆਂ ਨੇ, ਸਾਡੇ ਕਿਸਾਨ ਤੇ ਬੰਦੂਕਾਂ ਮਾਰੀਆਂ ਨੇ ਪਾਣੀ ਦੀਆਂ, ਇਹ ਕਾਲਾ ਇਤਿਹਾਸ ਲਿਖਿਆ ਜਾਏਗਾ ਆਉਣ ਵਾਲੇ ਇਤਿਹਾਸ 'ਚ ਅਹਿਮਦ ਸ਼ਾਹ ਅਬਦਾਲੀ ਉਹਨਾਂ ਦੇ ਨਾਲ, ਮੁਗਲਾਂ ਦੇ ਨਾਲ। ਔਰ ਮੈਂ ਪੁੱਛਣਾ ਚਾਹੁੰਦਾ ਮੋਦੀ ਸਾਹਿਬ, ਇਹ ਆਜ਼ਾਦ ਹਿੰਦੁਸਤਾਨ ਆ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਕਿਸਾਨ ਅੱਜ ਤੁਹਾਨੂੰ ਤੋਂ ਫੈਸਲਾ ਕੁੱਲ ਲੜਾਈ ਲੈ ਕੇ ਆ ਰਿਹਾ। ਸਾਡਾ ਤੁਸੀਂ ਫੈਸਲਾ ਦਿਓ, ਜੇ ਕਾਲੇ ਕਾਨੂੰਨ ਵਾਪਸ ਕਰੋ, ਅਡਾਨੀ ਅੰਬਾਨੀਆਂ ਨੂੰ ਐਡੀ ਰਾਹਤ ਨਾ ਦਿਓ। ਰਾਹਤ ਦਿਓ ਉਹਨਾਂ ਦੀ ਵੱਖਰੀ ਗੱਲ, ਕਿਸਾਨੀ ਨੂੰ ਮਾਰ ਕੇ ਨਾ ਦਿਓ। ਉਹ ਆਪਣੀਆਂ ਮੰਗਾਂ ਲੈ ਕੇ ਜਾ ਰਹੇ ਆ, ਉਹਨਾਂ ਤੇ ਡਾਂਗਾਂ ਵਰਾਈ ਜਾ ਰਹੀਆਂ ਨੇ। ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਇਹ ਆਜ਼ਾਦ ਹਿੰਦੁਸਤਾਨ ਆ, ਦਿੱਲੀ ਇੱਕ ਹਿੰਦੁਸਤਾਨ ਦੀ ਰਾਜਧਾਨੀ ਹੈ। ਜੇ ਕੋਈ ਮਾੜਾ ਕੰਮ ਨਹੀਂ ਕੀਤਾ ਉਹਨਾਂ ਨੇ, ਉੱਥੇ ਜਾ ਰਹੇ ਨੇ, ਆਪਣੀ ਮੰਗ ਲੈ ਕੇ ਜਾ ਰਹੇ ਨੇ। ਮੈਂ ਉਹਨਾਂ ਦੇ ਕਿਸਾਨਾਂ ਦੇ ਨਾਲ ਸਾਡੀ ਪਾਰਟੀ ਪਹਿਲਾਂ ਵੀ ਖੜੀ ਸੀ, ਅੱਜ ਵੀ ਖੜੀ। ਰਾਹੁਲ ਗਾਂਧੀ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਕਾਂਗਰਸ ਦਾ ਬੱਚਾ ਨਾਲ ਸੀ, ਸੀ ਹੈ ਤੇ ਰਹੇਗਾ। ਕੋਈ ਵੀ ਮੁਸ਼ਕਲ ਆਵੇ ਅਸੀਂ ਉਹਨਾਂ ਨਾਲ ਖੜੇ ਹਾਂ।
ਖੱਟੜ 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 ਸਰਕਾਰ ਨੇ ਜਿਹੜਾ ਹੁਣ ਮਾਮਲੇ ਦਰਜ ਕਰੇ, ਕਤਲ ਦੇ ਕੇਸ ਦਰਜ ਕਰਤੇ ਕਿਸਾਨਾਂ ਦੇ, ਤੁਸੀਂ ਤੇ ਕੀ ਦੇ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਪਾਸੇ ਤਾਂ ਕੇਂਦਰ ਸਰ
ਖੱਟਰ ਸਰਕਾਰ ਕਤਲ ਦੇ ਮਾਮਲੇ ਕਰੀਏ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਔਲਾਦ ਨੇ, ਸ਼ਹੀਦ ਊਧਮ ਸਿੰਘ ਦੀ ਔਲਾਦ ਨੇ, ਜਿਨ੍ਹਾਂ ਦੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦੇ ਰੱਸਿਆਂ ਤੋਂ ਨਹੀਂ ਡਰਦੇ, ਹੱਸਦੇ ਹੱਸਦੇ ਚੁੰਮੇ ਨੇ, ਤੇ ਪਰਚੇ ਕਰ ਲੈਣ ਦਖਲ ਆਪਣੇ ਦੇਸ਼ ਵਾਲਿਆਂ ਤੇ, ਦੇਸ਼ ਦੇ ਕਿਸਾਨ ਤੇ ਮੋਦੀ ਸਾਹਿਬ ਪਰਚੇ ਹੋ ਰਹੇ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਤੁਸੀਂ ਮੰਨਦੇ ਵੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਸ ਤਰ੍ਹਾਂ ਸਰਕਾਰ?
ਮੈਂ ਕਹਿੰਦਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਹੋਇਆ ਦੇਸ਼ ਦੇ ਕਿਸਾਨ ਤੇ ਏਡੇ ਮਾਰੂ ਹਮਲੇ ਹੋਏ ਨੇ।
ਇੱਕ ਪਾਸੇ ਤਾਂ ਕੇਂਦਰ ਸਰਕਾਰ ਕਿਸਾਨਾਂ ਨੂੰ ਨਿਯੁਕਤੇ ਦੇ ਰਹੀ ਹੈ, ਦੂਜੇ ਪਾਸੇ ਇਹੋ ਜਿਹਾ ਵਰਤਾਓ ਕਿਉਂ ਕੀਤਾ ਜਾ ਰਿਹਾ ਹੈ?
ਇਹ ਵਰਤਾਓ ਤਾਂ ਉਹਨਾਂ ਦੀ ਨੀਤ ਮਾੜੀ ਹੈ। ਅਡਾਨੀ ਤੇ ਅੰਬਾਨੀ ਨੂੰ ਤਕੜਾ ਕਰਨ ਵਾਸਤੇ ਦੇਸ਼ ਦੇ ਕਿਸਾਨ ਨੂੰ ਲਤਾੜਿਆ ਜਾ ਰਿਹਾ ਹੈ, ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ, ਜੋ ਵੀ ਉਹਨਾਂ ਤੋਂ ਹੁੰਦਾ ਕਰਿਆ ਜਾ ਰਿਹਾ। ਪਰ ਮੈਂ ਧੰਨਵਾਦੀ ਹਾਂ ਪੰਜਾਬ ਦੇ ਨੌਜਵਾਨਾਂ ਦਾ, ਜਿਨ੍ਹਾਂ ਨੇ ਛਾਤੀ 'ਚ ਲਾਠੀਆਂ ਖਾ ਕੇ, ਛਾਤੀਆਂ ਦੀ ਪਾਣੀ ਦੀਆਂ ਬੁਛਾੜਾਂ ਖਾ ਕੇ ਦਿੱਲੀ ਜਾ ਕੇ ਝੰਡਾ ਗੱਡਿਆ ਮੋਦੀ ਸਾਹਿਬ ਅੱਗੇ ਮੰਗ ਰੱਖਣ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਕਿਸਾਨ ਕਹਿੰਦੇ ਵੀ ਅਸੀਂ ਹੁਣ ਮੁੜਦੇ ਨਹੀਂ, ਕੱਫਣ ਬੰਨ੍ਹ ਕੇ ਤੁਰਿਆ?
ਬਿਲਕੁਲ ਦੇਖੋ ਗੱਲ ਇਹ ਹੈ, ਮੁੜਨ ਵਾਸਤੇ ਥੋੜ੍ਹੇ ਚੱਲੀਏ। ਸੂਰਾ ਵੋ ਪਹਿਚਾਨੀਏ ਜੇ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਹੂ ਨਾ ਛੋੜੇ ਖੇਤ। ਇਹ ਫੈਸਲਾ ਕੁੱਲ ਲੜਾਈ ਹੋਣੀ ਚਾਹੀਦੀ ਹੈ, ਜਾਂ ਮੋਦੀ ਹਾਂ ਕਹੇ ਜਾਂ ਨਾ ਕਹੇ। ਕਿਸਾਨ ਆਪਣੇ ਮਜਬੂਰ ਨੇ, ਆਪਣੇ ਉਹ ਉਹਨਾਂ ਨੇ ਆਪਣੇ ਬੱਚੇ ਭੁੱਖੇ ਨਹੀਂ ਮਾਰਨੇ। ਉਹਨਾਂ ਨੇ ਖੇਤੀ ਤੋਂ ਸਿਵਾਏ ਉਹਨਾਂ ਦੇ ਪੱਲੇ ਕੀ ਹੈ? ਅਡਾਨੀ ਅੰਬਾਨੀ ਦੇ ਘਰੇ ਖਾਣਗੇ ਉਹ।
ਉਹਨਾਂ ਨੇ ਆਪਣੇ ਵਾਸਤੇ ਗਏ ਨੇ, ਆਪਣੇ ਹੱਕਾਂ ਦੇ ਲਈ ਗਏ ਨੇ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਨੀਆਂ ਜਾਣੀਆਂ ਚਾਹੀਦੀਆਂ।
ਤੁਹਾਨੂੰ ਲੱਗਦਾ ਵੀ ਅੜੀਅਲ ਰਵੱਈਆ ਹੁਣ ਛੱਡਣਾ ਪਊਗਾ ਮੋਦੀ ਸਾਹਿਬ?
ਬਿਲਕੁਲ, ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਫੇਰ ਤਾਂ ਅੜੀਅਲ ਰਵੱਈਆ ਛੱਡ ਦੇਣਾ ਚਾਹੀਦਾ, ਪੂਰੇ ਦੇਸ਼ ਨੂੰ ਦੇਖਣਾ ਚਾਹੀਦਾ। ਜੇ ਇਕੱਲੇ ਅਡਾਨੀਆਂ ਅੰਬਾਨੀਆਂ ਦਾ ਪ੍ਰਧਾਨ ਮੰਤਰੀ ਆ, ਫੇਰ ਭਾਈ ਉਹਦੀ ਮਰਜ਼ੀ ਹੈ।
ਨਾਭਾ 'ਚ ਵਿਕਾਸ ਕਾਰਜਾਂ ਦੇ
ਆਪ ਵਾਲੇ ਆਪ ਦੇ ਜਿਹੜੇ ਸੀ ਐਮ ਆ, ਉਹ ਉਹਨਾਂ ਦਾ ਸਵਾਗਤ ਕਰ ਰਹੇ ਕਿਸਾਨਾਂ ਦਾ, ਉਹ ਕਹਿੰਦੇ ਵੀ ਆਉਣ, ਅਸੀਂ ਪ੍ਰਬੰਧ ਕਰਿਆ, ਪੁਖਤਾ ਤੁਹਾਨੂੰ ਲੱਗਦਾ ਵੀ?
ਨਹੀਂ, ਹੁਣ ਕਹਿ ਰਿਹਾ, ਹੁਣ ਤਾਂ ਜਾ ਕੇ ਬੈਠ ਗਏ।
ਹੂੰ
ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ।
ਹੂੰ
ਹੁਣ ਤਾਂ ਕਿਸਾਨ ਪਹੁੰਚ ਗਿਆ ਉੱਥੇ। ਹੁਣ ਮੋਦੀ, ਮੈਂ ਜਾਣਦਾ ਨਹੀਂ ਉਹਨੂੰ ਕੀ ਆਮ ਆਦਮੀ ਪਾਰਟੀ ਦਾ ਕੀ ਨਾਮ ਸੀ, ਕੇਜਰੀਵਾਲ।
ਕੇਜਰੀਵਾਲ, ਕੇਜਰੀ
ਇਹ ਉਹੀ ਕੇਜਰੀਵਾਲ ਆ ਜਿਹੜਾ ਪੰਜਾਬ 'ਚ ਕਹਿੰਦਾ ਇਹ ਪਾਣੀ ਮੇਰਾ ਖੂਨ ਕਾ ਕਤਰਾ ਕਤਰਾ ਚਲੇਗਾ, ਪੰਜਾਬ ਸੇ ਇੱਕ ਬੂੰਦ ਪਾਣੀ ਕੀ ਨਹੀਂ ਜਾਣੇ ਜਾਊਂਗਾ। ਜਦੋਂ ਗਿਆ ਹਰਿਆਣੇ 'ਚ, ਉੱਥੇ ਤੁਹਾਡੇ ਵਰਗੇ ਪੱਤਰਕਾਰਾਂ ਨੇ ਪੁੱਛਿਆ ਸੀ, ਕਢਾ ਲਓ ਕਲਿੱਪ, ਇਹ ਪਾਣੀ ਕਹਿੰਦੇ ਪਾਣੀ ਇੱਕ ਹਰਿਆਣੇ ਕਾ ਵੀ ਹੈ, ਇਹ ਪਾਣੀ ਪੰਜਾਬ ਕਾ ਵੀ ਹੈ, ਇਹ ਪਾਣੀ ਦਿੱਲੀ ਕਾ ਵੀ। ਉਹੀ ਕੇਜਰੀਵਾਲ ਹੈ, ਉਹੀ ਕੇਜਰੀਵਾਲ ਹੈ। ਪਹਿਲਾਂ ਮੁਕੱਦਮਾ ਦਰਜ ਕੀਤਾ ਉਹਨਾਂ ਨੂੰ, ਝੂਠੇ ਆਪਣਾ ਉਹਦੇ ਖਿਲਾਫ ਬੋਲੇ ਆ, ਜਿਹੜਾ ਬਾਦਲ ਦਾ ਸਾਲਾ, ਬਾਦਲ ਦੇ ਮੁੰਡੇ ਦਾ ਸਾਲਾ ਮਜੀਠੀਆ, ਫਿਰ ਉਦੋਂ ਤੋਂ ਮਜੀਠੀਆ ਤੋਂ ਮਾਫੀ ਮੰਗੀ, ਯਾਰੋ ਐ ਐ ਮਾਫ ਕਰ ਦਿਓ ਜੀ, ਲਿਖਤੀ ਮਾਫੀ ਮੰਗੀ। ਇਹ ਪੰਜਾਬ ਦੀ ਰਾਖੀ ਕਰੇਗਾ? ਜਿਹੜੇ ਮਾਫੀਆਂ ਮੰਗਣ ਵਾਲੇ, ਉਹ ਬਾਦਲਾਂ ਤੋਂ ਮਾਫੀਆਂ, ਬਾਦਲ ਦੇ ਸਾਲੇ ਤੋਂ ਮਾਫੀ ਮੰਗਣ ਵਾਲਾ ਇਹ ਕੇਜਰੀਵਾਲ ਨਾਟ ਫਿਟ ਫਾਰ ਆਲ।
ਇਹ ਸਿਆਸਤ ਲੱਗਦਾ ਸਿਆਸਤ ਕਰ ਰਹੇ ਹੈ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਆਪ ਹੈ।
ਇਹ ਤਾਂ ਹਮੇਸ਼ਾ ਹੀ ਡਰਾਮੇਬਾਜ਼ੀ ਕਰਦੇ ਨੇ। ਕੋਈ ਚਾਰ ਗਾਉਣ ਵਾਲੇ ਇੱਧਰੋਂ ਇਕੱਠੇ ਕਰ ਲਏ, ਕੋਈ ਡਰਾਮੇ ਵਾਲੇ ਇਕੱਠੇ ਕਰ ਲਏ, ਕੋਈ ਇੱਧਰੋਂ ਇਕੱਠੇ। ਮੈਂ ਕਹਿੰਦਾ ਸਾਰੇ ਆਉਣ, ਪਰ ਕਿਸੇ ਸਟੈਂਡ ਤੇ ਤਾਂ ਖੜਨ। ਪਿੱਛੇ ਵੀ ਦੇਖਿਆ ਪੰਜਾਬ 'ਚ ਅਠਾਰਾਂ ਸੌ ਸੌ ਕੈਂਡੀਡੇਟ ਇਕੱਠਾ ਕਰਦਾ, ਤੂੰ ਵੀ ਐਮ ਐਲ ਏ, ਤੂੰ ਵੀ ਐਮ ਐਲ ਏ, ਤੂੰ ਵੀ ਐਮ ਐਲ ਏ। ਔਰ ਮੈਂ ਕਹਿਣਾ ਨਹੀਂ ਚਾਹੁੰਦਾ, ਇਹਨਾਂ ਦੇ ਬੰਦੇ ਹੀ ਕਹਿੰਦੇ ਨੇ ਸਾਨੂੰ ਐਂ ਖਿੱਚਿਆ, ਇੰਨੇ ਪੈਸੇ ਮੈਂ ਇਹ ਇਹ ਤੋਂ ਲੈ ਲਏ, ਇੰਨੇ ਇਹ ਤੋਂ ਲੈ ਲਏ, ਇੰਨੇ ਲੈ ਲਏ, ਟਿਕਟਾਂ ਹੋਰ ਨੂੰ ਦੇ ਦਿੱਤੀਆਂ।
ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ, ਨਾਭਾ 'ਚ ਕਿੰਨੇ ਕਰੋੜਾਂ ਦੇ ਵਿਕਾਸ ਕਾਰਜਾਂ ਦੇ ਹੋ ਚੁੱਕੇ ਨੇ?
ਨਗਰ ਕੌਂਸਲ ਚੋਣਾਂ ਕਰਾਏ,
ਤੁਸੀਂ ਤੁਸੀਂ ਦੇਖ ਰਹੇ ਨਾਭੇ ਦਾ ਕੰਮ ਬੋਲ ਰਿਹਾ। ਕਹਿ ਕਹਿੰਦੇ ਤੂੰ ਨਹੀਂ ਬੋਲਦੀ ਬੋਲਦੀ ਤੇਰੇ ਪਿੱਛੇ ਕੋਈ ਬੋਲਦਾ ਤਾਂ ਕੰਮ ਬੋਲਦਾ ਹੈ ਨਾਭੇ ਦਾ। ਚਾਲੀ ਤੋਂ ਇਮਾਨਦਾਰੀ ਨਾਲ ਦੱਸੋ, ਚਾਲੀ ਸਾਲ ਪਹਿਲਾਂ ਇੰਨਾ ਕੰਮ ਹੋਇਆ? ਅੱਜ ਗਲੀ ਗਲੀ 'ਚ ਕੰਮ ਚੱਲ ਰਿਹਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ, ਕੈਪਟਨ ਦੀ ਸਰਕਾਰ ਲੋਕਾਂ ਦੇ ਦਰਬਾਰ, ਲੋਕਾਂ ਦੇ ਦਰਬਾਰ 'ਚ ਆ, ਲੋਕਾਂ ਦੇ ਦਰ ਤੇ ਖੜੀ ਹੈ। ਅੱਜ ਵੀ ਮੈਂ ਤਿੰਨ ਦਿਨ ਰਹਿਣਾ, ਇਕੱਲੇ ਇਕੱਲੇ ਮੁਹੱਲੇ 'ਚ ਜਾ ਕੇ, ਜਿਵੇਂ ਆਮ ਜਾਨਾ ਮੈਂ, ਕਿੱਥੇ ਕਿੱਥੇ ਕੰਮ ਢਿੱਲਾ, ਕਿੱਥੇ ਹੋਰ ਤੇਜ਼ ਕਰਨਾ, ਕਿੱਥੇ ਹੋਣ ਵਾਲਾ, ਜਲਦੀ ਤੋਂ ਜਲਦੀ ਕਰਨਾ।
ਨੋਟੀਫਿਕੇਸ਼ਨ ਹੋ ਗਿਆ ਤੇ ਕਦੋਂ ਵੀ ਹੋ ਸਕਦੀ ਹੈ ਅਨਾਉਂਸਮੈਂਟ, ਤਿਆਰੀਆਂ ਪੂਰੀਆਂ ਹੋ?
ਅਨਾਉਂਸਮੈਂਟ ਤਾਂ ਹੋਈ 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 ਸਮਝੋ, ਜਦੋਂ ਕਹਿ ਹੀ ਦਿੱਤਾ ਇਲੈਕਸ਼ਨ ਹੋਣੀ ਹੈ, ਬਸ ਠੋਕ ਕੇ ਲੜਾਂਗੇ, ਕਾਂਟੇ ਦੀ ਜੋਤ ਡੰਕੇ ਦੀ ਚੋਟ ਤੇ ਜਿੱਤ ਕੇ ਆਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਹੂੰ ਹਾਂ, ਓਕੇ।